ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪੰਜਾਬੀਆਂ ਦੇ ਨਾਲ ਕਾਨੂੰਨ ਵਿਵਸਥਾ ਨੂੰ ਲੈ ਕੇ ਵੱਡਾ ਝੂਠ ਬੋਲ ਰਹੇ ਨੇ ਜਾਂ ਫਿਰ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ? ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਵਾਬ ਦਿਓ ਕਿ ਜੇ ਪੰਜਾਬ ਦੀ ਕਾਨੂੰਨ ਵਿਵਸਥਾ ਠੀਕ ਹੈ ਤਾਂ ਫਿਰ ਤੁਹਾਡੇ ਝੰਡਾ ਬਦਲਣ ਦੇ ਪ੍ਰੋਗਰਾਮ ਤੁਹਾਨੂੰ ਥ੍ਰੈਟ ਦੱਸ ਕੇ ਵਾਰ-ਵਾਰ ਬਦਲੇ ਕਿਉਂ ਜਾ ਰਹੇ ਸੀ? ਜੇ ਪੰਜਾਬ ਦੀ ਕਾਨੂੰਨ ਵਿਵਸਥਾ ਠੀਕ ਹੈ ਤਾਂ ਪੰਜਾਬ ਦੇ 78 ਚੌਂਕੀ ਥਾਣਿਆਂ ਦੇ ਉੱਪਰ ਹਮਲੇ ਦਾ ਅਲਰਟ ਕਿਉਂ ਹੈ? ਜੇ ਪੰਜਾਬ ਦੀ ਕਾਨੂੰਨ ਵਿਵਸਥਾ ਠੀਕ ਹੈ ਤਾਂ ਪੰਜਾਬ ਦੇ ਚੌਂਕੀ ਥਾਣਿਆਂ ਦੇ ਉੱਪਰ ਪਿਛਲੇ 1.25 ਮਹੀਨੇ ਦੇ ਵਿੱਚ 10 ਤੋਂ ਜ਼ਿਆਦਾ ਗ੍ਰਨੇਡ ਦੇ ਹਮਲੇ ਜਿਹੜੇ ਉਹ ਕਿਉਂ ਹੋ ਗਏ? ਹਰਮੰਦਰ ਸਾਹਿਬ ਦੇ ਅੰਦਰ ਬੈਠੇ ਸੁਖਬੀਰ ਸਿੰਘ ਬਾਦਲ ਦੇ ਉੱਪਰ ਜਿਹੜਾ ਉਹ ਹਮਲਾ ਹੋ ਜਾਂਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਵੀ ਪੁੱਛਣਾ ਚਾਹੁੰਦੇ ਆ ਕਿ ਜੇ ਪੰਜਾਬ ਦੀ ਕਾਨੂੰਨ ਵਿਵਸਥਾ ਠੀਕ ਹੈ, ਵਿਦੇਸ਼ਾਂ ਦੇ ਵਿੱਚ ਬੈਠੇ ਗੈਂਗਸਟਰ ਜਾਂ ਫਿਰ ਪੰਜਾਬ ਦੀਆਂ ਜੇਲ੍ਹਾਂ 'ਚ ਬੈਠੇ ਹੀ ਗੈਂਗਸਟਰ ਇੰਟਰਵਿਊਆਂ ਕਿਵੇਂ ਦੇਈ ਜਾਂਦੇ ਆ ਪੱਤਰਕਾਰਾਂ ਨੂੰ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪੰਜਾਬੀਆਂ ਦੇ ਨਾਲ ਕਾਨੂੰਨ ਵਿਵਸਥਾ ਨੂੰ ਲੈ ਕੇ ਵੱਡਾ ਝੂਠ ਬੋਲ ਰਹੇ ਨੇ ਜਾਂ ਫਿਰ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ? ਕਿਉਂਕਿ 26 ਜਨਵਰੀ ਦੇ ਉੱਪਰ ਪਟਿਆਲਾ ਦੇ ਵਿੱਚ ਦਿੱਤੀ ਆਪਣੀ ਸਪੀਚ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਆਖਿਆ ਕਿ ਪੰਜਾਬ ਦੀ ਜਿਹੜੀ ਕਾਨੂੰਨ ਵਿਵਸਥਾ ਹੈ ਉਹ ਬਿਲਕੁਲ ਠੀਕ ਹੈ, ਪੰਜਾਬ ਦਾ ਲਾਅ ਐਂਡ ਆਰਡਰ ਬਿਲਕੁਲ ਜਿਹੜਾ ਉਹ ਠੀਕ ਹੈ ਔਰ ਕਹਿੰਦੇ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਵਿਵਸਥਾ ਠੀਕ ਹੋਣ ਦੇ ਕਾਰਨ ਪੰਜਾਬ ਦੇ ਵਿੱਚ ਇਨਵੈਸਟਮੈਂਟ ਵੀ ਹੋ ਰਹੀ ਹੈ। ਹੁਣ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਵਾਬ ਦਿਓ ਕਿ ਜੇ ਪੰਜਾਬ ਦੀ ਕਾਨੂੰਨ ਵਿਵਸਥਾ ਠੀਕ ਹੈ ਤਾਂ ਫਿਰ ਤੁਹਾਡੇ ਝੰਡਾ ਬਦਲਣ ਦੇ ਪ੍ਰੋਗਰਾਮ ਤੁਹਾਨੂੰ ਥ੍ਰੈਟ ਦੱਸ ਕੇ ਵਾਰ-ਵਾਰ ਬਦਲੇ ਕਿਉਂ ਜਾ ਰਹੇ ਸੀ? ਕਿਉਂ ਤੁਹਾਨੂੰ ਫਰੀਦਕੋਟ ਤੋਂ ਪਟਿਆਲੇ, ਪਹਿਲਾਂ ਫਰੀਦਕੋਟ ਤੋਂ ਪਹਿਲਾਂ ਵੀ ਪਤਾ ਲੱਗਿਆ ਕਿ ਕਿਤੇ ਨਾ ਕਿਤੇ ਤੁਹਾਡਾ ਪ੍ਰੋਗਰਾਮ ਹੋਰ ਸੀਗਾ ਝੰਡਾ ਲਹਿਰਾਉਣ ਦਾ, ਤਾਂ ਆਖਰ ਜੇ ਪੰਜਾਬ ਦੀ ਕਾਨੂੰਨ ਵਿਵਸਥਾ ਮੁੱਖ ਮੰਤਰੀ ਸਾਹਿਬ ਠੀਕ ਹੈ ਤਾਂ ਫਿਰ ਤੁਹਾਨੂੰ ਝੰਡਾ ਲਹਿਰਾਉਣ ਵਾਸਤੇ 2-3 ਥਾਵਾਂ ਕਿਉਂ ਬਦਲਣੀਆਂ ਪੈ ਗਈਆਂ? ਕਹਿੰਦੇ ਕਿ ਤੁਹਾਨੂੰ ਥ੍ਰੈਟ ਸੀ। ਜੇ ਕਾਨੂੰਨ ਵਿਵਸਥਾ ਠੀਕ ਹੈ, ਜੇ ਤੁਹਾਨੂੰ ਥ੍ਰੈਟ ਨਹੀਂ ਸੀ ਤਾਂ ਫਿਰ ਝੰਡਾ ਬਦਲਣ ਦੀਆਂ ਥਾਵਾਂ ਵਾਰ-ਵਾਰ ਬਦਲੀਆਂ ਕਿਉਂ ਗਈਆਂ? ਜੇ ਪੰਜਾਬ ਦੀ ਕਾਨੂੰਨ ਵਿਵਸਥਾ ਠੀਕ ਹੈ ਤਾਂ ਪੰਜਾਬ ਦੇ 78 ਚੌਂਕੀ ਥਾਣਿਆਂ ਦੇ ਉੱਪਰ ਹਮਲੇ ਦਾ ਅਲਰਟ ਕਿਉਂ ਹੈ? ਜੇ ਪੰਜਾਬ ਦੀ ਕਾਨੂੰਨ ਵਿਵਸਥਾ ਠੀਕ ਹੈ ਤਾਂ ਪੰਜਾਬ ਦੇ ਚੌਂਕੀ ਥਾਣਿਆਂ ਦੇ ਉੱਪਰ ਪਿਛਲੇ 1.25 ਮਹੀਨੇ ਦੇ ਵਿੱਚ 10 ਤੋਂ ਜ਼ਿਆਦਾ ਗ੍ਰਨੇਡ ਦੇ ਹਮਲੇ ਜਿਹੜੇ ਉਹ ਕਿਉਂ ਹੋ ਗਏ? ਇਹ ਵੀ ਮੁੱਖ ਮੰਤਰੀ ਸਾਹਿਬ ਨੂੰ ਜਵਾਬ ਦੇਣਾ ਚਾਹੀਦਾ ਹੈ। ਔਰ ਸਵਾਲ ਇੱਥੇ ਇਹ ਪੈਦਾ ਹੁੰਦੇ ਆ ਕਿ ਜੇਕਰ ਪੰਜਾਬ ਦਾ ਮੁੱਖ ਮੰਤਰੀ ਤੇ ਜਿਹੜਾ ਗ੍ਰਹਿ ਮੰਤਰੀ ਵੀ ਹੈ ਜੇ ਉਹੀ ਸੁਰੱਖਿਅਤ ਨਹੀਂ, ਸਵਾਲ ਇਹ ਖੜੇ ਹੁੰਦੇ ਆ ਕਿ ਜੇ ਪੰਜਾਬ ਦੀ ਪੁਲਿਸ ਤੇ ਚੌਂਕੀ ਥਾਣੇ ਸੁਰੱਖਿਅਤ ਨਹੀਂ ਤਾਂ ਫਿਰ ਪੰਜਾਬ ਦੇ ਆਮ ਲੋਕਾਂ ਦਾ ਕੀ ਬਣਦਾ ਹੋਊਗਾ ਜਾਂ ਫਿਰ ਪੰਜਾਬ ਦੀ ਕਾਨੂੰਨ ਵਿਵਸਥਾ ਕਿਸ ਤਰੀਕੇ ਦੇ ਨਾਲ ਜਿਹੜੀ ਆ ਠੀਕ ਹੋਊਗੀ?
ਮੁੱਖ ਮੰਤਰੀ Bhagwant Maan ਨੂੰ ਇਹ ਵੀ ਪੁੱਛਣਾ ਚਾਹੁੰਦੇ ਆ ਕਿ ਜੇ ਪੰਜਾਬ ਦੀ ਕਾਨੂੰਨ ਵਿਵਸਥਾ ਠੀਕ ਹੈ, ਵਿਦੇਸ਼ਾਂ ਦੇ ਵਿੱਚ ਬੈਠੇ ਗੈਂਗਸਟਰ ਜਾਂ ਫਿਰ ਪੰਜਾਬ ਦੀਆਂ ਜੇਲ੍ਹਾਂ 'ਚ ਬੈਠੇ ਹੀ ਗੈਂਗਸਟਰ ਇੰਟਰਵਿਊਆਂ ਕਿਵੇਂ ਦੇਈ ਜਾਂਦੇ ਆ ਪੱਤਰਕਾਰਾਂ ਨੂੰ, ਉਹ ਕਿਵੇਂ ਜੇਲ੍ਹਾਂ 'ਚ ਹੀ ਬੈਠੇ ਜਾਂ ਵਿਦੇਸ਼ਾਂ 'ਚ ਬੈਠੇ ਪੰਜਾਬ ਦੇ ਵਿੱਚ ਵਾਰਦਾਤਾਂ ਕਿਵੇਂ ਕਰਾਈ ਜਾਂਦੇ ਆ, ਕਿਵੇਂ ਇੱਥੇ ਜਿਹੜੇ ਇੰਡਸਟਰੀਲਿਸਟਾਂ ਨੂੰ ਜਿਹੜੀਆਂ ਧਮਕੀਆਂ ਦੇਈ ਜਾਂਦੇ ਆ, ਕਿਵੇਂ ਉਹ ਧੋਖਾਧੜੀ ਦੇ ਨਾਲ ਪੈਸੇ ਜਿਹੜੇ ਆ ਉਹ ਲਈ ਜਾਂਦੇ ਆ ਧੱਕੇਸ਼ਾਹੀ ਦੇ ਨਾਲ, ਇਹ ਵੀ ਮੁੱਖ ਮੰਤਰੀ ਸਾਹਿਬ ਨੂੰ ਜਵਾਬ ਦੇਣਾ ਚਾਹੀਦਾ। ਤਾਂ ਦੱਸ ਦਿੰਦੇ ਆ ਕਿ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਸਵਾਲ ਉੱਠ ਰਹੇ ਆ। ਪਿਛਲੇ ਕੁਝ ਹੀ ਸਮੇਂ ਦੇ ਵਿੱਚ ਪੰਜਾਬ ਦੇ 10 ਚੌਂਕੀ ਥਾਣਿਆਂ ਦੇ ਉੱਪਰ ਬੰਬ ਧਮਾਕੇ ਹੋ ਗਏ। ਪੁਲਿਸ ਕਹਿੰਦੀ ਕਿ ਨਹੀਂ ਜੀ ਇਹ ਤਾਂ ਟਾਇਰ ਫਟਿਆ, ਪੁਲਿਸ ਕਹਿੰਦੀ ਨਹੀਂ ਜੀ ਇਹ ਤਾਂ ਜਿਹੜਾ ਕੁਝ ਨਾ ਕੁਝ ਗੱਡੀ ਦਾ ਹੋਰ ਫਟਿਆ, ਇਹੋ ਜਿਹੀਆਂ ਗੱਲਾਂ ਬਾਤਾਂ ਬੜੀਆਂ ਕਰਦੀ ਰਹੀ ਹੈ। ਪਰ ਬਾਅਦ ਦੇ ਵਿੱਚ ਉਹੀ ਗੱਲ ਪਤਾ ਲੱਗਦੀ ਹੈ ਕਿ ਨਹੀਂ ਜੀ ਇੱਥੇ ਤਾਂ ਜਿਹੜਾ ਹੈਗਾ ਬੰਬ ਧਮਾਕਾ ਹੀ ਹੋਇਆ। ਹਰਮੰਦਰ ਸਾਹਿਬ ਦੇ ਅੰਦਰ ਬੈਠੇ ਸੁਖਬੀਰ ਸਿੰਘ ਬਾਦਲ ਦੇ ਉੱਪਰ ਜਿਹੜਾ ਉਹ ਹਮਲਾ ਹੋ ਜਾਂਦਾ ਹੈ, ਮੁੱਖ ਮੰਤਰੀ ਨੂੰ ਆਪਾਂ ਨੂੰ ਜਿਹੜਾ ਉਹ ਥ੍ਰੈਟ ਜਿਹੜਾ ਉਹ ਦੱਸਿਆ ਜਾ ਰਿਹਾ ਹੈ ਔਰ ਬਹੁਤ ਸਾਰੀਆਂ ਚੀਜ਼ਾਂ ਹੋਰ ਵੀ, ਕਿਉਂਕਿ ਜਿਸ ਤਰੀਕੇ ਦਾ ਨਸ਼ਾ ਵੀ ਜਿਹੜਾ ਉਹ ਚੱਲ ਰਿਹਾ ਪੰਜਾਬ ਦਾ, ਉਹ ਵੀ ਬਹੁਤ ਵੱਡਾ ਜਿਹੜਾ ਇਸ ਵਕਤ ਮੁੱਦਾ ਬਣਿਆ ਹੋਇਆ। ਲਗਾਤਾਰ ਡਰੋਨ ਦੇ ਰਾਹੀਂ ਜਿਹੜਾ ਉਹ ਨਸ਼ਾ ਵੀ ਕਹਿੰਦੇ ਆ ਕਿ ਪਾਕਿਸਤਾਨ ਤੋਂ ਇੱਧਰ ਆ ਰਿਹਾ, ਹਥਿਆਰ ਵੀ ਜਿਹੜਾ ਇੱਧਰ ਆ ਰਹੇ ਹੈ। ਪਰ ਸਾਡਾ ਸਵਾਲ ਮੁੱਖ ਮੰਤਰੀ ਨੂੰ ਹੈ ਕਿ ਮੁੱਖ ਮੰਤਰੀ ਸਾਹਿਬ, ਜੇ ਵਾਕਈ ਪੰਜਾਬ ਦੀ ਕਾਨੂੰਨ ਵਿਵਸਥਾ ਠੀਕ ਹੈ, ਮੁੱਖ ਮੰਤਰੀ ਸਾਹਿਬ ਨੂੰ ਪੰਜਾਬ ਦੇ ਲੋਕਾਂ ਦੇ ਵੱਲੋਂ ਫਿਰ ਅਸੀਂ ਸਵਾਲ ਪੁੱਛਦੇ ਹਾਂ ਕਿ ਜੇਕਰ ਵਾਕਈ ਪੰਜਾਬ ਦੀ ਕਾਨੂੰਨ ਵਿਵਸਥਾ ਠੀਕ ਹੈ ਤਾਂ ਪੰਜਾਬ ਦੇ 78 ਚੌਂਕੀ ਥਾਣਿਆਂ ਦੇ ਉੱਪਰ ਹਮਲੇ ਦਾ ਅਲਰਟ ਕਿਉਂ ਹੈ? ਪੰਜਾਬ ਦੇ ਪਿਛਲੇ ਕੁਝ ਹੀ ਸਮੇਂ ਦੇ ਵਿੱਚ 10 ਥਾਣਿਆਂ ਦੇ ਉੱਪਰ ਗ੍ਰਨੇਡ ਦੇ ਹਮਲੇ ਕਿਉਂ ਹੋਏ ਹੈ? ਔਰ ਜੇ ਪੁਲਿਸ ਸੁਰੱਖਿਅਤ ਨਹੀਂ, ਜੇ ਮੁੱਖ ਮੰਤਰੀ ਗ੍ਰਹਿ ਮੰਤਰੀ ਸੁਰੱਖਿਅਤ ਨਹੀਂ, ਤਾਂ ਫਿਰ ਆਮ ਲੋਕਾਂ ਦਾ ਕੀ ਬਣੂਗਾ? ਤਾਂ ਇਸ ਕਰਕੇ ਅਸੀਂ ਇਹ ਸੋਚ ਰਹੇ ਹਾਂ ਕਿ ਮੁੱਖ ਮੰਤਰੀ ਨੂੰ ਜਿਹੜਾ 26 ਜਨਵਰੀ ਦੇ ਉੱਪਰ ਇੱਕ ਸਹੀ ਤਰੀਕੇ ਦੀ ਜਿਹੜੀ ਗੱਲ ਕਰਨੀ ਚਾਹੀਦੀ ਸੀਗੀ ਔਰ ਸਹੀ ਤਰੀਕੇ ਦੇ ਨਾਲ ਜਾਣਕਾਰੀ ਜਿਹੜੀ ਹੈ ਪੰਜਾਬ ਦੇ ਲੋਕਾਂ ਨੂੰ ਦੇਣੀ ਚਾਹੀਦੀ ਸੀ, ਪਰ ਪੰਜਾਬ ਦੇ ਲੋਕਾਂ ਨੂੰ ਮੁੱਖ ਮੰਤਰੀ ਨੇ ਭਾਸ਼ਣ ਦੇ ਨਾਮ ਦੇ ਉੱਪਰ ਗੁੰਮਰਾਹ ਕਰਦੇ ਨਜ਼ਰ ਆਇਆ, ਕਿਉਂਕਿ ਇਹ ਕੋਈ ਛੋਟਾ-ਮੋਟਾ ਮੁੱਦਾ ਨਹੀਂ ਹੈ। ਪੰਜਾਬ ਦੀ ਕਾਨੂੰਨ ਵਿਵਸਥਾ ਦਾ ਮੁੱਦਾ ਕੋਈ ਛੋਟਾ-ਮੋਟਾ ਮੁੱਦਾ ਨਹੀਂ ਹੈ, ਇਹ ਬਹੁਤ ਜ਼ਿਆਦਾ ਵੱਡਾ ਮੁੱਦਾ ਜਿਹੜਾ ਹੈਗਾ ਔਰ ਹਰੇਕ ਦੇ ਨਾਲ ਜੁੜਿਆ ਹੋਇਆ ਹੈਗਾ। ਤੇ ਜੇਕਰ ਮੁੱਖ ਮੰਤਰੀ ਕਾਨੂੰਨ ਵਿਵਸਥਾ ਦੇ ਮੁੱਦੇ ਦੇ ਉੱਪਰ ਹੀ ਇਸ ਤਰੀਕੇ ਦੇ ਨਾਲ ਲੋਕਾਂ ਨੂੰ ਗੁੰਮਰਾਹ ਕਰਨਗੇ ਜਾਂ ਝੂਠ ਬੋਲਣਗੇ, ਫਿਰ ਤਾਂ ਰੱਬ ਰਾਖਾ। ਪਰ ਇਸ ਤਰੀਕੇ ਦੇ ਨਾਲ ਮੁੱਖ ਮੰਤਰੀ ਨੂੰ ਕਾਨੂੰਨ ਵਿਵਸਥਾ ਨੂੰ ਲੈ ਕੇ ਝੂਠ ਨਹੀਂ ਸੀ ਬੋਲਣਾ ਚਾਹੀਦਾ। ਮੁੱਖ ਮੰਤਰੀ ਸਾਹਿਬ ਨੂੰ ਇਸ ਦਾ ਵੀ ਜਵਾਬ ਦੇ ਦੇਣਾ ਚਾਹੀਦਾ ਹੈ ਕਿ ਮੁੱਖ ਮੰਤਰੀ ਸਾਹਿਬ, ਜੇ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਠੀਕ ਹੈ ਤਾਂ ਫਿਰ ਪੰਜਾਬ ਦੇ ਇੰਡਸਟਰੀਲਿਸਟ ਪੰਜਾਬ ਛੱਡ ਛੱਡ ਕੇ ਦੂਜੇ ਸੂਬਿਆਂ 'ਚ ਕਿਉਂ ਇਨਵੈਸਟ ਕਰ ਰਹੇ ਆ? ਇੱਥੋਂ ਤੱਕ ਵੀ ਪਤਾ ਲੱਗਿਆ ਕਿ ਤੁਹਾਡੇ ਆਪਣੇ ਰਾਜ ਸਭਾ ਮੈਂਬਰ ਵੀ ਯੂਪੀ ਦੇ ਵਿੱਚ ਇਨਵੈਸਟਮੈਂਟ ਜਿਹੜੀ ਆ ਉਹ ਕਰ ਰਹੇ ਆ। ਤਾਂ ਫਿਰ ਪੰਜਾਬ ਦੇ ਵਿੱਚ ਨਿਵੇਸ਼ ਹੋਊਗਾ ਕਿਵੇਂ? ਇਸ ਗੱਲ ਦਾ ਜਿਹੜਾ ਮੁੱਖ ਮੰਤਰੀ ਨੂੰ ਜਵਾਬ ਦੇਣਾ ਚਾਹੀਦਾ ਔਰ ਅਪੀਲ ਕਰਦੇ ਹਾਂ ਕਿ ਇਸ ਤਰੀਕੇ ਦੀ ਗੁੰਮਰਾਹਕੁੰਨ ਬਿਆਨਬਾਜ਼ੀ ਪੰਜਾਬ ਦੇ ਲੋਕਾਂ ਨੂੰ ਮੁੱਖ ਮੰਤਰੀ ਸਾਹਿਬ ਨਾ ਕਰਨ। ਹੋਰ ਵੱਡੀਆਂ ਅਪਡੇਟ ਲਈ ਜੁੜੇ ਰਹੋ Rozana Lok Naad TV ਦੇ ਨਾਲ।